ਲੋਕਾਂ ਤੋਂ ਜਾਣਦੇ ਹਾਂ ਕਿ ਇਸ ਨਰਕ ਭਰੀ ਜ਼ਿੰਦਗੀ ਦੇ ਵਿੱਚ ਉਹ ਕਦੋਂ ਤੋਂ ਜਿਉਣ ਦੇ ਲਈ ਇੱਥੇ ਮਜਬੂਰ ਹੋਏ ਨੇ। ਕੀ ਨਾਂ ਕੀ ਹੈ ਵੀਰ ਤੁਹਾਡਾ?
ਜਿਹੜਾ ਵਾਰਡ ਪੈਂਦਾ, 3 ਤੇ 4 ਵਾਰਡ ਪੈਂਦਾ ਜੀ।
ਇੱਥੋਂ ਦੇ ਐਮਸੀ ਕੌਣ ਨੇ?
ਇੱਥੋਂ ਦੇ ਐਮਸੀ ਨੇ 4 ਵਾਰਡ ਦੇ ਪਾਲਾ ਸਿੰਘ ਨੇ। ਤੇ 1125 ਕਰੋੜ ਰੁਪਇਆ ਲਗਭਗ।
ਕਿੰਨਾ? 1125 ਕਰੋੜ ਇਹ?
ਨਾ, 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 ਬਠਿੰਡੇ ਜ਼ਿਲ੍ਹੇ ਨੂੰ। ਉਹਦੇ ਵਿੱਚ ਲਗਭਗ ਜਿਹੜਾ ਨਗਰ ਕੌਂਸਲ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਚੱਲ ਰਿਹਾ ਹੈਗਾ ਉਹ। ਹਜੇ ਤੁਸੀਂ ਦੇਖਣ ਨੂੰ ਤਾਂ ਤੁਹਾਨੂੰ ਲੱਗਦਾ ਨਹੀਂ ਕਿ ਵੀ ਇੱਥੇ ਸੀਵਰੇਜ ਪੈ ਗਿਆ ਹੋਊਗਾ। ਪਾਇਆ ਗਿਆ, ਠੀਕ ਹੈ ਕਿ ਨਹੀਂ ਗੱਲ? ਤੇ ਉਹ ਬਲੌਕ ਹੋ ਗਿਆ, ਠੀਕ ਹੈ ਕਿ ਨਹੀਂ? ਪਹਿਲਾਂ ਸੀਵਰੇਜ ਪਿਆ, ਪਰ ਉਹ ਬਲੌਕ ਦਾ ਪਤਾ ਨਹੀਂ ਕਾਮਯਾਬ ਨਹੀਂ ਹੋਇਆ।
ਸੀਵਰੇਜ ਸੀਵਰੇਜ ਪਿਆ ਮੌਕੇ ਤੋਂ, ਉਸ ਤੋਂ ਬਾਅਦ ਹਾਲਾਤ ਕਾਫੀ ਲੰਬੇ ਸਮੇਂ
ਲਗਭਗ ਮੰਨ ਲਓ ਹੁਣ 4-5 ਸਾਲਾਂ ਤੋਂ ਹੋ ਗਏ ਲਗਾਤਾਰ।
ਚਲੋ, ਅਸੀਂ ਇਸ ਵਕਤ ਮੌੜ ਕਲਾਂ ਤਸਵੀਰਾਂ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ ਤੇ ਇਹ ਤਸਵੀਰ ਇੱਕ ਵਾਰ ਤੁਹਾਨੂੰ ਨਸ਼ਰ ਕਰੀਏ ਕਿ ਜਿੱਥੇ ਜ਼ਿੰਦਗੀ ਨਰਕ ਭਰੀ ਹੈ, ਨਰਕ ਭਰੀ ਹੈ। ਤਾਂ ਬਰਸਾਤ ਤੋਂ ਬਾਅਦ ਕਿਸ ਤਰੀਕੇ ਦਾ ਹਾਲਾਤ ਹੁੰਦੇ ਹੋਣਗੇ ਤੇ ਇਹ ਪਹਿਲਾਂ ਦੇ ਹਾਲਾਤ ਨੇ ਕਿ ਬਰਸਾਤ ਥੋੜੀ ਬਹੁਤ ਜ਼ਰੂਰ ਮੌੜ ਕਲਾਂ ਦੇ ਵਿੱਚ ਵੇਖੀ ਹੈ। ਦਾ ਪਾਣੀ ਹੈ ਉਹ ਰੂੜੀਆਂ ਦਾ, ਸੀਵਰੇਜ ਦਾ ਤੇ ਫਿਰ ਬਰਸਾਤ ਦਾ, ਇਸ ਤਰੀਕੇ ਦੇ ਨਾਲ ਇਹ ਪਾਣੀ ਜਮ੍ਹਾਂ ਹੋਇਆ। ਕਿੰਨੇ ਚਿਰ ਤੋਂ ਜਮ੍ਹਾਂ ਹੈ?
ਬਾਈ ਜੀ, ਨਾਂ ਤੁਹਾਡਾ?
ਗੁਰਤੇਜ ਸਿੰਘ ਹੈ ਜੀ।
ਉਹਦੇ ਵਿੱਚ ਕੀ ਹਾਲਾਤ ਨੇ ਪਿੰਡ ਦੇ?
ਪਿੰਡ ਦੇ ਹਾਲਾਤ ਬਹੁਤ ਖਰਾਬ ਨੇ ਜੀ। ਜਦੋਂ ਵੀ ਬਾਰਿਸ਼ ਹੁੰਦੀ ਹੈ ਜੀ, ਪਹਿਲਾਂ ਸੀਵਰੇਜ ਦਾ ਪਾਣੀ ਤਾਂ ਇਹ ਕਾਮਯਾਬ ਨਹੀਂ ਜਿਹੜਾ ਸੀਵਰੇਜ ਪਾਇਆ ਜੀ, ਬਹੁਤ ਸਮੱਸਿਆ ਉਹਨਾਂ ਦਾ ਪਾਣੀ ਟੂਟੀਆਂ 'ਚ ਮਿਕਸ ਹੋ ਕੇ ਆ ਰਿਹਾ ਹੈ। ਬਾਕੀ ਜਦੋਂ ਕੋਈ ਮਾੜਾ ਜਿਹਾ ਵੱਧ ਮੀਂਹ ਪੈ ਜੇ, ਉਦੋਂ ਘਰਾਂ 'ਚ ਵੀ ਵੜ ਜਾਂਦਾ, ਨਹੀਂ ਆਮ ਇੱਥੇ ਖੜਾ ਰਹਿੰਦਾ ਜੀ। ਇਹਤੇ ਕੋਈ ਇਹਦੀ ਸੁਣਵਾਈ ਨਹੀਂ, ਕੋਈ ਪੁੱਛ ਪੜਤਾਲ ਨਹੀਂ ਜੀ, ਤੇ ਇਹਦੇ ਬਾਰੇ ਮਤਲਬ ਕਿ ਵੀ ਕੋਈ ਧਿਆਨ ਨਹੀਂ ਦੇ ਰਿਹਾ ਇੱਧਰ।
ਕਿਹੜਾ ਮੁਹੱਲਾ, ਕਿੱਥੇ ਖੜੇ ਆਪਾਂ?
ਇਹ ਵਾਰਡ ਨੰਬਰ 3 ਤੇ 4 ਹੈ ਜੀ। ਹਾਂ ਜੀ।
ਕਿੰਨੇ ਟਾਈਮ ਦੇ ਹਾਲਾਤ ਇਹ ਨੇ?
ਇਹ ਮਤਲਬ ਕਿ ਵੀ ਹੈਗੇ 5-10 ਸਾਲ ਦੇ ਐਂ ਚੱਲਦਾ ਆਉਂਦਾ ਜੀ। ਤੇ ਆ ਹੁਣ ਤਾਂ 2-4 ਸਾਲ ਦਾ ਤਾਂ ਜਮਾਂ ਹੀ ਵੱਧ ਹੈ ਜੀ, ਜਿਵੇਂ ਜਿਵੇਂ ਗਾਂਹ ਉਹ ਹੋਈ ਜਾਂਦਾ ਜੀ।
ਠੀਕ।
ਹਾਂ, ਉਹਦਾ ਕਾਰਨ ਮਤਲਬ ਕਿ ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ ਕਿ ਕੋਲੇ ਡਿਸਪੈਂਸਰੀ ਹੈ, ਮੁਹੱਲਾ ਕਲੀਨਿਕ ਆ, ਤੇ ਆਰਓ ਵੀ ਆ ਕੋਲੇ, ਪਾਣੀ ਜਿਹੜਾ ਉਹ ਆਰਓ ਵਾਲਾ ਵੀ ਉਹਦੇ ਚ ਮਿਕਸ ਹੁੰਦਾ ਜੀ, ਸੀਵਰੇਜ ਦਾ ਟੂਟੀਆਂ 'ਚ ਵੀ ਹੁੰਦਾ ਜੀ। ਜੇ ਕੋਈ ਬਿਮਾਰੀ ਵਾਲਾ ਕੋਈ ਦਵਾਈ ਲੈਣ ਜਾਂਦਾ, ਕੋਈ ਮਾਈ ਭਾਈ, ਪਿੰਡ ਦੀਆਂ ਭੈਣ ਕੁੜੀਆਂ ਕਤਰੀਆਂ, ਕੋਈ ਵੀ ਉੱਥੇ ਮੁਸ਼ਕਲ ਹੈ ਉਹਨਾਂ ਨੂੰ ਲੰਘਣ ਦਾ ਪਾਣੀ।